ਭਾਰਤ ਅਤੇ ਪਾਕਿਸਤਾਨ ਵਿਚਕਾਰ ਤਣਾਅ ਦੇ ਚੱਲਦੇ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਜੰਗ ਦੇ ਡਰ ਕਰਕੇ ਲੋਕ ਪਹਿਲਾਂ ਹੀ ਆਪਣੇ ਘਰਾਂ ਲਈ ਜ਼ਰੂਰੀ ਚੀਜ਼ਾਂ ਜਿਵੇਂ ਕਿ ਰਾਸ਼ਨ ਅਤੇ ਫਲ ਸਬਜ਼ੀਆਂ ਖਰੀਦਣ ਲਈ ਬਾਜ਼ਾਰਾਂ ਵਿੱਚ ਪਹੁੰਚਣਾ ਸ਼ੁਰੂ ਕਰ ਚੁੱਕੇ ਨੇ। ਇਸ ਦੇ ਚੱਲਦੇ ਜਲੰਧਰ ਸ਼ਹਿਰ ਦੇ ਰਾਸ਼ਨ ਸਟੋਰਸ ਤੇ ਲੋਕਾਂ ਦੀ ਭੀੜ ਇਕੱਠੀ ਹੋਣ ਲੱਗ ਗਈ ਹੈ। ਜਲੰਧਰ ਦੇ ਪਠਾਨਕੋਟ ਬਾਈਪਾਸ ਚੌਕ ਨੇੜੇ ਸਥਿਤ ਡੀ ਮਾਰਟ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਰਾਸ਼ਨ ਖਰੀਦਣ ਲਈ ਲੋਕਾਂ ਦੀਆਂ ਲੰਬੀਆਂ ਕਤਾਰਾਂ ਦਿਖਾਈ ਦਿੱਤੀਆਂ ਨੇ। ਲੋਕ ਕਹਿੰਦੇ ਨੇ ਕਿ ਦੋਵਾਂ ਦੇਸ਼ਾਂ ਵਿੱਚ ਜੰਗ ਵਰਗੀ ਸਥਿਤੀ ਹੈ। ਜਿਸ ਤਰ੍ਹਾਂ ਭਾਰਤ ਵੱਲੋਂ ਦੇਰ ਰਾਤ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਲੋਕ ਪਹਿਲਾਂ ਹੀ ਆਪਣੇ ਘਰਾਂ ਵਿੱਚ ਰਾਸ਼ਨ ਦਾ ਭੰਡਾਰ ਕਰ ਰਹੇ ਨੇ ਤਾਂ ਜੋ ਜੇਕਰ ਕੱਲ੍ਹ ਨੂੰ ਕੁਝ ਵੱਡਾ ਹਾਦਸਾ ਵਾਪਰਦਾ ਹੈ ਤਾਂ ਉਹ ਕੁਝ ਸਮੇਂ ਲਈ ਘਰ ਰਹਿ ਕੇ ਬਚ ਸਕਣ।
ਬਸ ਇਸੇ ਕਰਕੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਹੀ ਹਰ ਕੋਈ ਚਾਹੁੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ, ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹਿਸਾਬ ਨਾਲ ਨਿਕਲ ਜਾਏ। ਬਾਕੀ ਇਹ ਜਿਹੜੀ ਜੰਗ ਲੱਗੀ ਹੈ, ਇਹਦੇ ਲਈ ਹੁਣ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਤੇ ਪੈਣਾ ਹੀ ਹੈ। ਦੇਖਦੇ ਹਾਂ ਬਾਕੀ ਕੀ ਹੁਣ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ। ਮੈਂ ਕਹਿੰਦਾ ਜੀ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀ ਮਾਰਟ ਦੇ ਅੰਦਰ ਇੱਥੇ ਪਠਾਨਕੋਟ ਚੌਂਕ ਦੇ ਵਿੱਚ, ਔਰ ਥੋੜ੍ਹਾ ਜਿਹਾ ਸਮਾਨ ਲੈਣ ਲਈ ਵੀ ਘੱਟੋ ਘੱਟ ਤੁਹਾਨੂੰ ਢਾਈ ਤੋਂ ਤਿੰਨ ਘੰਟੇ ਇੱਥੇ ਲੱਗਦੇ। ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ, ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ, ਉਹੀ ਜੋ ਸਮਝ ਆ ਰਿਹਾ। ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣਾ।